ਲੁਧਿਆਣੇ ਦੇ ਪਰਿਵਾਰ ਨੂੰ ਪਟਿਆਲੇ ਰਿਸ਼ਤੇਦਾਰੀ ਤੋਂ ਮਿਲੇ ਗਿਫਟ ਵਿੱਚ ਆਈ ਚਾਕਲੇਟ ਅਤੇ ਕੁਰਕੁਰੇ ਖਾਣਾ ਹੀ ਉਸ ਵੇਲੇ ਮਹਿੰਗਾ ਪੈ ਗਿਆ, ਜਦ ਇਹ ਚਾਕਲੇਟ ਅਤੇ ਕੁਰਕੁਰੇ ਖਾਣ ਨਾਲ ਹੀ ਉਹਨਾਂ ਦੇ ਬੱਚੇ ਬਿਮਾਰ ਹੋ ਗਏ ਅਤੇ ਇੱਕ ਡੇਢ ਸਾਲ ਦੀ ਬੱਚੀ ਨੂੰ ਖੂਨ ਦੀਆਂ ਉਲਟੀਆਂ ਤੱਕ ਲੱਗ ਗਈਆਂ। ਹਾਲਾਂਕਿ ਇਸ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਜਿੱਥੇ ਤੁਰੰਤ ਹੀ ਬੱਚੀ ਨੂੰ ਸੀਐਮਸੀ ਹਸਪਤਾਲ 'ਚ ਦਾਖਲ ਕਰਵਾਇਆ, ਉਸ ਦਾ ਇਲਾਜ ਕਰਵਾਇਆ, ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਜਦ ਇਸ ਦੀ ਘੋਖ ਕੀਤੀ ਤਾਂ ਪਤਾ ਚੱਲਿਆ ਕਿ ਜੋ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਰਿਸ਼ਤੇਦਾਰਾਂ ਨੇ ਗਿਫਟ ਵਿੱਚ ਸਮਾਨ ਦਿੱਤਾ ਸੀ, ਉਹ ਸਾਰਾ ਹੀ ਐਕਸਪਾਇਰੀ ਡੇਟ ਦਾ ਸੀ। ਹਾਲਾਂਕਿ ਇਹ ਮਾਮਲਾ ਮੀਡੀਆ ਦੇ ਵਿੱਚ ਸਾਹਮਣੇ ਆਉਣ ਤੋਂ ਬਾਅਦ ਜਿੱਥੇ ਸਿਹਤ ਵਿਭਾਗ ਨੇ ਪਟਿਆਲਾ ਵਿਖੇ ਤੇ ਉਸ ਦੁਕਾਨ ਤੇ ਕਾਰਵਾਈ ਕੀਤੀ, ਉੱਥੇ ਹੀ ਪੁਲਿਸ ਵੀ ਹੁਣ ਇਸ ਬਾਬਤ Ludhiana ਸਥਿਤ ਪਰਿਵਾਰ ਦੇ ਕੋਲ ਬਿਆਨ ਦਰਜ ਕਰਵਾਉਣ ਆ ਰਹੀ ਹੈ। ਉਧਰ ਪਰਿਵਾਰਕ ਮੈਂਬਰ ਵਿਨੋਦ ਕੁਮਾਰ ਨੇ ਗੱਲਬਾਤ ਦੌਰਾਨ ਕਿਹਾ, ਤੇਰਾਂ ਤਰੀਕ ਨੂੰ ਪਟਿਆਲਾ ਵਿਖੇ ਲੜਕੀ ਦੀ ਐਂਗੇਜਮੈਂਟ ਪ੍ਰੋਗਰਾਮ ਤੇ ਗਏ ਸੀ ਅਤੇ ਇਸ ਵਿਚਾਲੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇਹ ਗਿਫਟ ਵਜੋਂ ਇੱਕ ਟੋਕਰੀ ਦਿੱਤੀ ਸੀ, ਜਿਸ ਵਿੱਚ ਚਾਕਲੇਟ, ਕੁਰਕੁਰੇ, ਜੂਸ ਵਗੈਰਾ ਦਾ ਸਮਾਨ ਸੀ। ਕਿਹਾ ਜਦੋਂ ਉਹਨਾਂ ਨੇ ਘਰ ਆ ਕੇ ਉਸ ਨੂੰ ਖਾਧਾ, ਬੱਚਿਆਂ ਨੂੰ ਖਵਾਇਆ ਤੇ ਤਬੀਅਤ ਵਿਗੜਨੀ ਸ਼ੁਰੂ ਹੋ ਗਈ, ਜਿਸ ਕਾਰਨ ਉਹਨਾਂ ਨੇ ਨਜ਼ਦੀਕੀ ਡਾਕਟਰ ਕੋਲੋਂ ਦਵਾਈ ਵੀ ਲਈ, ਪਰ ਬੱਚੀ ਦੀ ਹਾਲਤ ਵਿਗੜ ਗਈ, ਜਿਸ ਤੋਂ ਬਾਅਦ ਸੀਐਮਸੀ ਭਰਤੀ ਕਰਵਾਇਆ ਗਿਆ, ਉੱਥੇ ਉਸ ਦਾ ਇਲਾਜ ਕਰਵਾਇਆ ਗਿਆ। ਇਸ ਦੀ ਘੋਖ ਕੀਤੀ ਗਈ ਤਾਂ ਪਤਾ ਚੱਲਿਆ ਕਿ ਖਾਧਾ ਗਿਆ ਸਮਾਨ ਐਕਸਪਾਇਰੀ ਡੇਟ ਦਾ ਸੀ। ਉਹਨਾਂ ਕਿਹਾ ਰਿਸ਼ਤੇਦਾਰਾਂ ਨਾਲ ਗੱਲਬਾਤ ਕੀਤੀ, ਜਾ ਕੇ ਪੁੱਛਿਆ, ਇਸ ਸੰਬੰਧੀ ਦੁਕਾਨਦਾਰ ਤੋਂ ਵੀ ਪੁੱਛਿਆ ਗਿਆ। ਹੁਣ ਇਹ ਮਾਮਲਾ ਵਾਧਾ ਦੇਖ ਪੁਲਿਸ ਵੀ ਬਿਆਨ ਦਰਜ ਕਰਵਾਉਣ 'ਚ ਲੱਗੀ ਹੋਈ ਹੈ।
ਉਹ ਅਸੀਂ ਗਿਫਟ ਲਿਆ ਕੇ ਇੱਥੇ ਘਰ ਰੱਖਿਆ ਅਤੇ ਬੱਚੇ ਕਹਿੰਦੇ ਵੀ ਗਿਫਟ ਆਇਆ। ਚਲੋ ਫਿਰ ਸ਼ਾਮ ਨੂੰ ਉਹਨਾਂ ਨੇ ਬੱਚਿਆਂ ਨੇ ਥੋੜ੍ਹਾ ਥੋੜ੍ਹਾ ਖਾ ਲਿਆ। ਮੇਰੀ ਬੇਟੀ ਨੇ ਵੀ ਖਾਇਆ, ਮੇਰੀ ਪੋਤੀ ਨੇ ਵੀ ਖਾਇਆ ਮਾੜਾ ਮਾੜਾ ਜਿਹਾ। ਅਤੇ ਹੁਣ ਬੇਟੀ ਨੇ ਤਾਂ ਖਾ ਲਿਆ, ਉਹ ਵੱਡੀ ਸੀਗੀ ਵੀਹ ਇੱਕੀ ਸਾਲਾਂ ਦੀ, ਵੀਹ ਕੁ ਸਾਲਾਂ ਦੀ, ਅਤੇ ਖਾ ਲਿਆ। ਉਸ ਤੋਂ ਬਾਅਦ ਫਿਰ ਨਾ ਮੇਰੀ ਛੋਟੀ ਉਹਦੀ ਪੋਤੀ ਅਤੇ ਮੇਰੀ ਬੇਟੀ ਦੀ ਤਬੀਅਤ ਹਲਕੀ ਹਲਕੀ ਖਰਾਬ ਜਿਹੀ ਹੋਣ ਲੱਗੀ। ਮੇਰੀ ਜਿਹੜੀ ਪੋਤੀ ਹੈ ਉਹ ਉਲਟੀਆਂ ਕਰਦੀ ਪਈ ਹੈ, ਉਹ ਲੂਜ ਮੋਸ਼ਨ ਲੱਗਦੇ ਪਏ ਹੈ। ਠੀਕ ਹੈ ਜੀ, ਉਹ ਛੋਟੀ ਹੈ, ਡੇਢ ਕੁ ਸਾਲ ਦੀ ਹੈਗੀ ਹੈ, ਅਤੇ ਉਹਨੂੰ ਲੂਜ ਮੋਸ਼ਨ ਲੱਗਦੇ ਪਏ ਹੈ ਜੀ। ਅਤੇ ਫਿਰ ਮੈਂ ਉਹਨੂੰ ਡ ਨੋਰਮਲ ਡਾਕਟਰ ਕੋਲ ਦਵਾਈ ਦਿਲਾਉਣ ਗਿਆ, ਜਿੱਦਾਂ ਮੇਰੀ ਬੇਟੀ ਨੂੰ ਦਵਾਉਣ ਗਿਆ ਸੀ ਉੱਦਾਂ ਹੀ ਉਹਨੂੰ ਦਵਾ ਕੇ ਲਿਆਇਆ। ਰਾਤ ਦੇ ਕੋਈ ਬਾਰਾਂ ਡੇਢ ਵਜੇ ਤੋਂ ਕਰੀਬ, ਯਾਨੀ ਕਿ ਅਸੀਂ ਸੌਣ ਦਾ ਟਾਈਮ ਸੀਗਾ, ਅਤੇ ਡੇਢ ਵਜੇ ਦੇ ਕਰੀਬ ਉਹਦੇ ਨੱਕ 'ਚ ਮੂੰਹ 'ਚ ਖੂਨ ਆਉਣ ਲੱਗ ਗਏ। ਅਤੇ ਮੈਂ ਕਿਹਾ ਆਹ ਕੀ, ਅਸੀਂ ਤਾਂ ਘਬਰਾ ਗਏ। ਅਤੇ ਇਹਦੀ ਦਾਦੀ ਨੇ ਦੇਖਿਆ ਕਿ ਤਾਂ ਆਪਾਂ ਕੁਰਕੁਰੇ ਖਾ ਰਹੇ ਆ ਬੱਚੇ, ਇਹਦੇ ਨਾਲ ਤਾਂ ਨਹੀਂ, ਇਹਨੂੰ ਬਾਹਰ ਸੁੱਟੋ। ਅਤੇ ਉਹਨੇ ਮੈਨੂੰ ਦਿੱਤਾ, ਕਹਿੰਦਾ ਇਹਨੂੰ ਬਾਹਰ ਸੁੱਟ ਦਿਉ, ਇਹਦੇ ਨਾਲ ਤਾਂ ਨਹੀਂ, ਛੱਡੋ ਪਰੇ ਇਹਨੂੰ, ਆਪਾਂ ਇਹਨੂੰ ਦਿੱਤੀ, ਇਹਨੂੰ ਬਾਹਰ ਸੁੱਟ ਦਿਉ। ਅਤੇ ਅਸੀਂ ਬਾਹਰ ਸੁੱਟਣ ਲੱਗੇ, ਮੈਂ ਇੱਕ ਵਾਰੀ ਉਹਦੇ ਮੈਂ ਕਿਹਾ ਨਿਗ੍ਹਾ ਮਾਰ ਲਈ ਮਾੜੀ ਜਿਹੀ, ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਯਾਰ ਡੇਟ ਹੀ ਐਕਸਪਾਇਰ ਹੈਗੀ ਹੈ।
ਉਹ ਕਹਿੰਦੀ ਹੈ, ਇਹ ਇਹ ਕੀ ਗੱਲ ਕਰਦੇ ਪਏ ਹੋ? ਉਹਨਾਂ ਨੇ ਰਿਸ਼ਤੇਦਾਰਾਂ ਨੂੰ ਭੇਜਿਆ, ਡੇਟ ਐਕਸਪਾਇਰ ਥੋੜ੍ਹਾ ਭੇਜਣਗੇ। ਮੈਂ ਕਿਹਾ ਚਲੋ ਦੇਖਦੇ ਹਾਂ ਇੱਕ ਵਾਰੀ ਫਿਰ ਡੇਟ ਐਕਸਪਾਇਰ ਹੈ, ਉਹ ਦੇਖਿਆ ਸੀ। ਫਿਰ ਅਸੀਂ ਸਾਡੇ ਦਿਮਾਗ 'ਚ ਬੱਤੀ ਹੋਰ ਜੱਲੀ, ਮੈਂ ਕਿਹਾ ਜਿਹੜਾ ਬਾਕੀ ਸਮਾਨ ਖਾਇਆ ਉਹ ਵੀ ਚੈੱਕ ਕਰਦੇ ਹਾਂ। ਫਿਰ ਅਸੀਂ ਉਹ ਡਸਟਬਿਨ 'ਚ ਚੈੱਕ ਕੀਤਾ ਨਾ, ਸਾਰਿਆਂ ਦੀ ਡੇਟ ਐਕਸਪਾਇਰ। ਮੇਰੇ ਕੋਲ ਫੋਟੋਆਂ ਹੈਗੀ ਹੈ, ਤੁਸੀਂ ਕਹੋ ਤਾਂ ਮੈਂ ਤੁਹਾਨੂੰ ਦਿਖਾ ਦੇਵਾਂ।
ਹੁਣ ਪੁਲਿਸ ਪਹੁੰਚੀ ਹੈ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਸਿਰਫ ਇਹੀ ਮੰਗ ਕਰਦੇ ਹਾਂ ਜੀ ਵੀ ਸਾਡੇ ਨਾਲ ਇੱਦਾਂ ਵਰਤਿਆ, ਹੋਰ ਕਿਸੇ ਨਾਲ ਨਾ ਹੋਵੇ। ਸਾਡੀ ਤਾਂ ਇਹੀ ਮੰਗ ਹੈ ਵੀ ਦੁਕਾਨਦਾਰ ਨੂੰ ਅਕਲ ਆਉਣੀ ਚਾਹੀਦੀ ਹੈ ਵੀ ਇਹ ਚੀਜ਼ਾਂ ਨਾ ਹੋਣ।
ਤੇ ਕਾ ਕੋਈ ਸ਼ਿਕਾਇਤ ਕਰਵਾਈ ਤੁਸੀਂ?
ਸ਼ਿਕਾਇਤ ਇੱਥੇ ਤੱਕ ਕਰਾਈ ਨਹੀਂ, ਕਿਉਂਕਿ ਅਸੀਂ ਤਾਂ ਦੇਖੋ ਸਮਾਨ ਲੈ ਕੇ ਨਹੀਂ ਆਏ, ਸਾਨੂੰ ਤਾਂ ਕਿਸੇ ਨੇ ਦੇ ਦਿੱਤਾ ਹੋਇਆ ਸੀਗਾ, ਠੀਕ।
ਇੱਕ ਉੱਥੇ ਕਾ- ਕਾਰਵਾਈ ਕੀਤੀ ਗਈ ਹੈ?
ਹਾਂਜੀ, ਉੱਥੇ ਉਹਨਾਂ ਨੇ ਕਾਰਵਾਈ ਕੀਤੀ ਹੋਈ ਹੈ ਅਤੇ ਹੁਣੇ ਮੈਨੂੰ ਥੋੜ੍ਹੀ ਦੇਰ ਫੋਨ ਆਇਆ, ਉਹ ਦੋ ਢਾਈ ਵਜੇ ਤੱਕ, ਦੋ ਕੁ ਘੰਟੇ ਬਾਅਦ ਉੱਥੇ ਪੁਲਿਸ ਵੀ ਨਾਲ ਲੈ ਕੇ ਆਉਣਗੇ ਅਤੇ ਅਸੀਂ ਉਹਨਾਂ ਨੂੰ ਬਿਆਨ ਦੇਵਾਂਗੇ, ਜੋ ਵੀ ਸਾਡੇ ਨਾਲ ਬੀਤੀ ਹੈ ਉਹ ਦੇਵਾਂਗੇ, ਜੋ ਤੁਹਾਨੂੰ ਕਹਿ ਰਹੇ ਹਾਂ ਅਸੀਂ ਉਹ ਉਹਨਾਂ ਨੂੰ ਕਹਾਂਗੇ ਜੋ ਸਾਡੇ ਨਾਲ ਬੀਤੀ ਹੈ।
ਠੀਕ।
ਅਸੀਂ ਤਾਂ ਸਿਰਫ ਇਹੀ ਚਾਹੁੰਦੇ ਹਾਂ ਵੀ ਜਿੱਦਾਂ ਸਾਡੇ ਨਾਲ ਬੀਤੀ ਵੀ ਅਸੀਂ ਕਿਸੇ ਨਾਲ ਨਾ ਬੀਤੇ।
ਠੀਕ।
ਹੁਣ ਬੱਚੀ ਸਹੀ ਹੈ ਜੀ?
ਬੱਚੀ ਠੀਕ ਆ, ਕਾਫੀ ਹੱਦ ਤੱਕ ਠੀਕ ਆ, ਇੰਨੀ ਨਹੀਂ ਠੀਕ ਹੈਗੀ ਹੈ। ਡਾਕਟਰ ਨੂੰ ਅਸੀਂ ਪੁੱਛਿਆ, ਡਾਕਟਰ ਕੇ ਡਾਕਟਰ ਇਹ ਕਹਿੰਦੇ ਵੀ ਇਨਫੈਕਸ਼ਨ ਹੋ ਗਿਆ, ਪਰ ਹੌਲੀ ਹੌਲੀ ਆਰਾਮ ਆਏਗਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।